ਹਥਿਆਰ ਲੋਹੇ ਦੇ ਜਿੰਨ ਨੇ। ਜਿਹੜਾ ਇਹਨਾਂ ਨੂੰ ਆਪਣੇ ਕੋਲ ਰੱਖਦਾ ਹੈ, ਹਥਿਆਰਾਂ ਨੂੰ ਜਿਹੜਾ ਆਪਣੇ ਕੋਲ ਰੱਖਦਾ ਹੈ, ਇਹ ਉਸ ਦੀ ਮੱਤ ਮਾਰ ਦਿੰਦੇ ਨੇ ਤੇ ਕੋਈ ਗਲਤ ਕੰਮ ਉਸ ਤੋਂ ਕਰਵਾ ਦਿੰਦੇ ਨੇ, ਜਿਵੇਂ ਕਿਸੇ ਨੂੰ ਜਿੰਨ ਚੰਬੜਿਆ ਹੋਵੇ ਤੇ ਕੋਈ ਪੁੱਠਾ ਕੰਮ ਉਸ ਤੋਂ ਕਰਵਾ ਦੇਣ। ਖਾਲਸਾ ਪਰੰਪਰਾ 'ਚ ਮੰਨਿਆ ਜਾਂਦਾ ਸੀ ਕਿ ਜਿਹੜਾ ਇਨਸਾਨ ਨਾਮ ਦੇ ਰੰਗ 'ਚ ਨਹੀਂ ਰੰਗਿਆ ਹੋਇਆ, ਉਹ ਹਥਿਆਰਾਂ ਦੇ ਭਾਰ ਨਾਲ ਡੀਲ ਨਹੀਂ ਕਰ ਸਕਦਾ। ਖਾਲਸੇ ਦੇ ਹਥਿਆਰ ਇੱਕ ਪਵਿੱਤਰ ਅਤੇ ਦੈਵੀ ਸ਼ਕਤੀ ਨਾਲ ਚੱਲਦੇ ਨੇ। ਇਹ ਤਾਕਤ ਇੱਕ ਦੈਵੀ ਸ਼ਕਤੀ ਤੋਂ ਮਿਲਦੀ ਹੈ। ਅੱਜ ਇੰਨੀਆਂ ਸਦੀਆਂ ਬਾਅਦ ਅਸੀਂ ਇੱਥੇ ਖਲੋਤੇ ਹਾਂ ਕਿ ਖਾਲਸੇ ਦੀ ਮੁੱਢਲੀ ਸੱਚਾਈ ਅਤੇ ਉੱਚ ਕਿਰਦਾਰ, ਜੋ ਕੈਰੈਕਟਰ ਸੀਗਾ, ਓਰੀਜਨਲ ਕੈਰੈਕਟਰ, ਉਸ ਤੇ ਚੱਲਣ ਵਾਲੇ ਸਿੰਘ ਬੜੀ ਮੁਸ਼ਕਲ ਨਾਲ ਲੱਭਣਗੇ। ਤੇ ਕਿਤਾਬ ਬਾਰੇ ਸੀਰੀਜ਼ ਦਾ ਇਹ ਪੰਜਵਾਂ ਐਪੀਸੋਡ ਹੈ ਤੇ ਅੱਜ ਦਾ ਸਾਡਾ ਸਵਾਲ ਹੈ ਕਿ ਖਾਲਸਾ ਟ੍ਰੈਡੀਸ਼ਨ 'ਚ ਸ਼ਸਤਰ ਪੂਜਾ ਕੀ ਹੈ ਜਾਂ ਕਿਉਂ ਹੈ। ਕੁਝ ਸਾਲ ਪਹਿਲਾਂ ਮੇਰੇ ਸਾਹਮਣੇ ਇਹੀ ਸਵਾਲ ਸੀ ਕਿ ਖਾਲਸਾ ਸ਼ਸਤਰਾਂ ਦੀ ਪੂਜਾ ਕਿਉਂ ਕਰਦਾ ਹੈ। ਇੱਥੋਂ ਹੀ ਇਸ ਖੋਜ ਦਾ ਸਫ਼ਰ ਸ਼ੁਰੂ ਹੋਇਆ, ਜਿਸ ਤੋਂ ਤੇਗ ਕਿਤਾਬ ਵਾਲੀਆਂ ਸਾਰੀਆਂ ਕਵਿਤਾਵਾਂ ਸਾਹਮਣੇ ਆਈਆਂ। ਅੱਜ ਵੀ ਨਿਹੰਗ ਸੰਪਰਦਾਵਾਂ 'ਚ ਸ਼ਾਇਦ ਇਹ ਰਵਾਇਤ ਚਲੀ ਆ ਰਹੀ ਹੈ। ਕਿਸੇ ਮਾਡਰਨ ਮਾਈਂਡ ਨੂੰ ਇਹ ਗੱਲ ਥੋੜ੍ਹੀ ਅਟਪਟੀ ਲੱਗ ਸਕਦੀ ਹੈ ਕਿ ਕਿਸੇ ਧਾਰਮਿਕ ਸੈਕਟ ਵਿੱਚ ਹਥਿਆਰਾਂ ਦੀ ਪੂਜਾ ਕਿਉਂ ਹੋਵੇ। ਮੇਰੇ ਸਾਹਮਣੇ ਵੀ ਇਹੀ ਬੁਝਾਰਤ ਸੀ ਜਾਂ ਸਵਾਲ ਸੀ ਜਿਸ ਨੇ ਮੈਨੂੰ ਸ਼ੁਰੂ 'ਚ ਉਲਝਣ ਪਾਇਆ ਤੇ ਉੱਥੋਂ ਮੇਰੀ ਇਹ ਖੋਜ ਦਾ ਸਫ਼ਰ ਸ਼ੁਰੂ ਹੋਇਆ। ਇਹਨਾਂ ਵੀਡੀਓਜ਼ ਜਾਂ ਗੱਲਬਾਤ 'ਚ ਮੈਂ ਇਸ ਵਿਸ਼ੇ ਦੇ ਮਿਸਟਿਕ ਪੱਖ 'ਚ ਨਹੀਂ ਜਾਵਾਂਗਾ, ਉਹ ਇਸ ਗੱਲਬਾਤ ਦੇ ਘੇਰੇ ਤੋਂ ਬਾਹਰ ਦੀ ਗੱਲ ਹੈ। ਇੱਥੇ ਅਸੀਂ ਇਸ ਗੱਲਬਾਤ 'ਚ ਅਸੀਂ ਸਿਰਫ ਇਸ ਦੇ ਮਨੋਵਿਗਿਆਨਕ ਜਾਂ ਕਹਿ ਸਕਦੇ ਹਾਂ ਜੋ ਸਾਈਕੋਲੋਜੀਕਲ ਪੱਖ ਹੈ ਉਸ ਤੱਕ ਹੀ ਸੀਮਤ ਰਹਾਂਗੇ ਜਾਂ ਗੱਲਬਾਤ ਨੂੰ ਸੀਮਤ ਰੱਖਾਂਗੇ। ਮੇਰਾ ਖਿਆਲ ਹੈ ਕਿ ਖਾਲਸੇ ਸਾਹਮਣੇ ਸ਼ੁਰੂਆਤੀ ਦਿਨਾਂ ਦੌਰਾਨ ਇਹ ਚੈਲੰਜ ਹੋਏਗਾ ਕਿ ਹਥਿਆਰਾਂ ਦੀ ਵਰਤੋਂ ਦੀ, ਲੜਾਈ ਦੀ, ਯੁੱਧ ਦੀ ਸੇਕਰਡਨੈਸ ਨੂੰ ਕਿਵੇਂ ਕਾਇਮ ਰੱਖਣਾ, ਹਥਿਆਰਾਂ ਦੀ ਦੁਰਵਰਤੋਂ ਨੂੰ ਕਿਵੇਂ ਰੋਕਣਾ, ਹਥਿਆਰਾਂ ਦੀ ਵਰਤੋਂ ਵੇਲੇ ਕੋਈ ਮਰਿਆਦਾ ਬਣੀ ਰਹੇ ਉਸ ਨੂੰ ਕਿਵੇਂ ਯਕੀਨੀ ਬਣਾਉਣਾ। ਇਹ ਬੜੇ ਵੱਡੇ ਸਵਾਲ ਹੋਣਗੇ ਉਸ ਵੇਲੇ, ਵੱਡੀ ਚੁਣੌਤੀ ਹੋਏਗੀ। ਹਥਿਆਰਾਂ ਦਾ ਤੇ ਸ਼ਕਤੀ ਦਾ ਆਪਣੇ ਆਪ 'ਚ ਇੱਕ ਮਨੋਵਿਗਿਆਨ ਹੈ, ਇਹਨਾਂ ਦੀ ਇੱਕ ਆਪਣੀ ਸਾਈਕੋਲੋਜੀ ਹੈ। ਕੋਈ ਵੀ ਹਥਿਆਰ ਕਿਸੇ ਕੱਚੇ ਮਨ ਨੂੰ ਖਰਾਬ ਕਰ ਸਕਦਾ ਹੈ।
ਹਥਿਆਰ ਫੜ ਕੇ ਬੰਦੇ ਅੰਦਰ ਹੰਕਾਰ ਦਾ ਭੂਤ ਪ੍ਰਵੇਸ਼ ਕਰ ਜਾਂਦਾ, ਇਹ ਅਕਸਰ ਅਸੀਂ ਦੇਖਦੇ ਹਾਂ। ਇੱਕ ਕੱਚੇ ਮਨ ਨੂੰ ਪਾਵਰ, ਹਥਿਆਰ, ਪੈਸਾ ਅਤੇ ਕਿਸੇ ਵੀ ਪ੍ਰਕਾਰ ਦੀ ਹੋਰ ਤਾਕਤ ਅਕਸਰ ਖਰਾਬ ਕਰਦੀ ਹੈ। ਮੇਰਾ ਇੱਕ ਦੋਸਤ ਕਬੱਡੀ ਖੇਡਦਾ ਸੀ ਤੇ ਉਹਨੇ ਆਪਣੇ ਸਰੀਰ ਤੇ ਉਹਨਾਂ ਦਿਨਾਂ ਦੌਰਾਨ ਬੜੀ ਮਿਹਨਤ ਕੀਤੀ ਸੀ, ਬੜਾ ਉਹ ਤਕੜਾ ਸੀ, ਮਜ਼ਬੂਤ ਸੀ। ਤੇ ਉਹਨੇ ਇੱਕ ਵਾਰ ਇੱਕ ਗੱਲ ਮੈਨੂੰ ਕਹੀ। ਉਹ ਕਹਿੰਦਾ ਕਿ ਜਦੋਂ ਮੇਰੀ ਚੜ੍ਹਾਈ ਸੀ ਖੇਡ 'ਚ ਤੇ ਸਰੀਰ ਪੂਰਾ ਕਾਇਮ ਕਾਇਮ ਸੀ, ਤਾਕਤ ਸੀ, ਤੇ ਉਹਨਾਂ ਦਿਨਾਂ 'ਚ ਕਹਿੰਦਾ ਸਾਨੂੰ ਆਮ ਬੰਦੇ, ਸਧਾਰਨ ਬੰਦੇ ਗਾਜਰ ਮੂਲੀਆਂ ਵਰਗੇ ਲੱਗਦੇ ਸੀ। ਸਾਨੂੰ ਲੱਗਦਾ ਸੀ ਕਿ ਅਸੀਂ ਇਹਨਾਂ ਨੂੰ, ਸਾਡੇ ਸਾਹਮਣੇ ਇਹ ਕੁਛ ਨਹੀਂ ਆ। ਸੋ ਇਹ ਹੋਣਾ, ਇਸ ਤਰ੍ਹਾਂ ਸੋਚਣਾ ਕੁਦਰਤੀ ਹੈ। ਮਨ ਜਦੋਂ ਬੰਦੇ ਦਾ ਕੱਚਾ ਹੋਵੇ, ਹੌਲਾ ਹੋਵੇ ਤੇ ਅਕਸਰ ਉਹ ਡੋਲਦਾ ਹੈ ਤੇ ਇਸ ਤਰ੍ਹਾਂ ਇਸ ਤਰ੍ਹਾਂ ਸੋਚਦਾ ਜਾਂ ਆਪੇ ਤੋਂ ਬਾਹਰ ਹੁੰਦਾ। ਇੱਥੇ ਕਿਸੇ ਦੀ ਕਹੀ ਹੋਈ ਗੱਲ ਇੱਕ ਮੈਨੂੰ ਯਾਦ ਆ ਰਹੀ ਹੈ। ਉਹਨਾਂ ਕਿਹਾ ਸੀ ਕਿ ਹਥਿਆਰ ਲੋਹੇ ਦੇ ਜਿੰਨ ਨੇ, ਜਿਹੜਾ ਇਹਨਾਂ ਨੂੰ ਆਪਣੇ ਕੋਲ ਰੱਖਦਾ ਹੈ, ਹਥਿਆਰਾਂ ਨੂੰ ਜਿਹੜਾ ਆਪਣੇ ਕੋਲ ਰੱਖਦਾ ਹੈ, ਇਹ ਉਸ ਦੀ ਮੱਤ ਮਾਰ ਦਿੰਦੇ ਨੇ ਤੇ ਕੋਈ ਗਲਤ ਕੰਮ ਉਸ ਤੋਂ ਕਰਵਾ ਦਿੰਦੇ ਨੇ, ਜਿਵੇਂ ਕਿਸੇ ਨੂੰ ਜਿੰਨ ਚੰਬੜਿਆ ਹੋਵੇ ਤੇ ਕੋਈ ਪੁੱਠਾ ਕੰਮ ਉਸ ਤੋਂ ਕਰਵਾ ਦੇਣ। ਇਸ ਕਰਕੇ ਖਾਲਸਾ ਪਰੰਪਰਾ 'ਚ ਮੰਨਿਆ ਜਾਂਦਾ ਸੀ ਕਿ ਜਿਹੜਾ ਇਨਸਾਨ ਨਾਮ ਦੇ ਰੰਗ 'ਚ ਨਹੀਂ ਰੰਗਿਆ ਹੋਇਆ, ਉਹ ਹਥਿਆਰਾਂ ਦੇ ਭਾਰ ਨਾਲ ਡੀਲ ਨਹੀਂ ਕਰ ਸਕਦਾ, ਉਹ ਥਿੜਕ ਸਕਦਾ, ਹਥਿਆਰਾਂ ਨਾਲ ਕੋਈ ਗਲਤ ਕੰਮ ਕਰ ਸਕਦਾ। ਰੂਹਾਨੀਅਤ ਦੇ ਪੱਧਰ ਦੇ ਉੱਤੇ ਮਿਸਟਿਕ ਪੱਖ ਤੋਂ ਹੋ ਸਕਦਾ ਕਿ ਇਸ ਤੇ ਕੁਝ ਗਹਿਰੇ ਪੱਖ ਹੋਣਗੇ, ਡੈਫੀਨੇਟਲੀ ਹੋਣਗੇ। ਉਸ ਪਾਸੇ ਅਸੀਂ ਇਸ ਵਿਚਾਰ ਲੜੀ 'ਚ, ਇਸ ਸੀਰੀਜ਼ 'ਚ ਨਹੀਂ ਜਾਣਾ, ਕਿਉਂਕਿ ਉਹ ਇਸ ਦੇ ਘੇਰੇ ਤੋਂ ਬਾਹਰ ਦੀ ਗੱਲ ਹੈ। ਇੱਥੇ ਸਿਰਫ ਅਸੀਂ ਮਨੋਵਿਗਿਆਨਕ ਸਾਈਕੋਲੋਜੀਕਲ ਪੱਖ ਤੱਕ ਸੀਮਿਤ ਰਹਿ ਕੇ ਗੱਲ ਕਰਾਂਗੇ। ਤੇ ਜੇ ਇਸ ਤਰ੍ਹਾਂ ਅਸੀਂ ਗੱਲ ਕਰੀਏ ਤੇ ਮੰਨ ਸਕਦੇ ਹਾਂ ਆਪਣੀ ਇਸ ਗੱਲਬਾਤ ਦੇ ਪਰਪਸ ਲਈ ਕਿ ਹਥਿਆਰਾਂ ਦੇ ਇਸ ਮਨੋਵਿਗਿਆਨ ਨਾਲ ਨਿਪਟਣ ਲਈ, ਇਸ ਹਥਿਆਰਾਂ ਦੀ ਇਸ ਸਾਈਕੋਲੋਜਿਕ ਇਸ ਇਸ ਸਾਈਕੋਲੋਜੀਕਲ ਪੱਖ ਨਾਲ ਨਿਪਟਣ ਲਈ ਸ਼ਾਇਦ ਇੱਕ ਕਾਊਂਟਰ ਸਿਧਾਂਤ ਸਿਰਜਿਆ ਗਿਆ। ਹਥਿਆਰਾਂ ਦੇ ਸ਼ੈਤਾਨੀ ਪੱਖ ਨੂੰ ਕੱਟਣ ਲਈ ਸ਼ਾਇਦ ਇਹ ਮਨੋਵਿਗਿਆਨਕ ਦਵਾਈ ਬਣਾਈ ਗਈ ਕਿ ਖਾਲਸੇ ਦੇ ਹਥਿਆਰ ਇੱਕ ਪਵਿੱਤਰ ਅਤੇ ਦੈਵੀ ਸ਼ਕਤੀ ਨਾਲ ਚੱਲਦੇ ਨੇ। ਸਾਨੂੰ ਇਹ ਤਾਕਤ ਇੱਕ ਦੈਵੀ ਸ਼ਕਤੀ ਤੋਂ ਮਿਲਦੀ ਹੈ। ਇਹ ਹਥਿਆਰ ਉਸ ਸ਼ਕਤੀ ਦੇ ਵਾਹਨ ਨੇ, ਉਸ ਦੇ ਵਹੀਕਲ ਨੇ। ਸ਼ਸਤਰ ਪੂਜਾ ਦਾ ਮਤਲਬ ਹਥਿਆਰਾਂ ਦੀ ਇਸ ਸੇਕਰਡਨੈਸ ਨੂੰ ਸਵੀਕਾਰਨਾ ਜਾਂ ਸੇਕਰਡਨੈਸ ਨੂੰ ਪੈਦਾ ਕਰਨਾ ਅਤੇ ਦੈਵੀ ਸ਼ਕਤੀ ਨੂੰ ਪ੍ਰਵਾਹਿਤ ਕਰਨਾ, ਇਨਵੋਕ ਕਰਨਾ, ਇਹ ਸ਼ਾਇਦ ਮਾਨਤਾ ਬਣੀ ਜਾਂ ਬਣਾਈ ਗਈ।
ਜਿਹੜਾ ਖਾਲਸਾ ਹੁਣ ਇਸ ਭਾਵ ਨਾਲ ਹਥਿਆਰ ਰੱਖੇਗਾ, ਉਹ ਯੁੱਧ ਲੜਦਾ ਹੋਇਆ ਵੀ ਹਿੰਸਾ ਨਹੀਂ ਕਰੇਗਾ, ਉਹ ਯੁੱਧ ਦੇ ਮੈਦਾਨ 'ਚ ਵੀ ਜ਼ੁਲਮ ਨਹੀਂ ਕਰੇਗਾ, ਉਹ ਜੰਗ ਦੇ ਮੈਦਾਨ 'ਚ ਵੀ ਇੱਕ ਜ਼ਬਤ ਅਤੇ ਮਰਿਆਦਾ ਦਾ ਪਾਲਣ ਕਰੇਗਾ, ਕਿਉਂਕਿ ਉਹ ਮੰਨ ਕੇ ਚੱਲੇਗਾ ਕਿ ਮੇਰੇ ਹਥਿਆਰ ਕੋਈ ਪਵਿੱਤਰ ਚੀਜ਼ ਹੈ, ਕੋਈ ਦੈਵੀ ਚੀਜ਼ ਹੈ ਤੇ ਮੈਂ ਇਹਨਾਂ ਦਾ ਅਪਮਾਨ ਨਹੀਂ ਕਰਨਾ। ਇਸ ਕਿਤਾਬ 'ਚ ਤੇ ਕਿਤਾਬ 'ਚ ਇੱਕ ਕਵਿਤਾ ਹੈ ਜਿਹਦਾ ਨਾਂ ਹੈ ਸ਼ਸਤਰ ਪੂਜਾ। ਸ਼ਸਤਰ ਪੂਜਾ ਕੁਛ ਇਸ ਤਰ੍ਹਾਂ ਹੈ ਜਿਹੜੀ ਪਰੰਪਰਾ ਚੱਲੀ ਆ ਰਹੀ ਹੈ। ਉਹ ਹਥਿਆਰ ਪੂਜਦੇ ਕਿਉਂਕਿ ਉਹਨਾਂ ਲਈ ਇਹ ਹਥਿਆਰ ਨਹੀਂ, ਇਹ ਸਨ ਦੈਵ ਦੀਆਂ ਸ਼ਕਤੀਆਂ, ਦੁਰਗਾ ਦੇ ਵਾਹਨ, ਗੈਬ ਦਾ ਪ੍ਰਵਾਹ। ਉਹ ਹਥਿਆਰ ਪੂਜਦੇ ਤਾਂ ਕਿ ਇਹ ਹਥਿਆਰ ਨਾ ਰਹਿਣ, ਬਣ ਜਾਣ ਕਰੁਣਾ ਦੀ ਧਾਰ, ਬੇਮੁਹਾਰੇ ਨਾ ਹੋਣ, ਬੇਰਹਿਮ ਨਾ ਰਹਿਣ। ਉਹ ਲੋਕ ਹਥਿਆਰ ਪੂਜਦੇ ਜਿਨ੍ਹਾਂ ਨਹੀਂ ਚੁੱਕਣੇ ਸੱਤਾ ਲਈ, ਲਾਲਸਾ ਦੀ ਪੂਰਤੀ ਲਈ, ਭੈ ਦੇਣ ਲਈ, ਵੈਰ ਪੁਗਾਉਣ ਲਈ। ਉਹ ਹਥਿਆਰ ਪੂਜਦੇ ਜਿਹੜੇ ਧਰਤੀ ਲਈ ਨਹੀਂ, ਰੱਬ ਲਈ ਲੜਦੇ। ਕੋਈ ਸਵਾਲ ਕਰ ਸਕਦਾ ਕਿ ਪੂਰੇ ਸਿੱਖ ਇਤਿਹਾਸ ਵਿੱਚ ਕੀ ਖਾਲਸੇ ਨੇ ਹਮੇਸ਼ਾ ਇਹਨਾਂ ਅਸੂਲਾਂ ਦੀ ਪਾਲਣਾ ਕੀਤੀ? ਸ਼ਾਇਦ ਨਹੀਂ। ਜੋ ਕਿਹਾ ਗਿਆ ਹੈ ਉਹ ਇੱਕ ਆਦਰਸ਼ ਹੈ, ਪਰ ਕਿਸੇ ਇਨਸਾਨ ਲਈ ਇਹਨਾਂ ਆਦਰਸ਼ਾਂ ਤੇ ਪੂਰਾ ਉਤਰਨਾ ਇਹ ਇੰਨਾ ਆਸਾਨ ਆਸਾਨ ਕੰਮ ਨਹੀਂ ਹੈ ਕਿ ਹਰ ਕੋਈ ਹਮੇਸ਼ਾ ਇਹਨਾਂ ਤੇ ਖਰਾ ਉਤਰ ਸਕੇ। ਇਨਸਾਨ ਥਿੜਕਦੇ ਨੇ, ਜਗਿਆਸੂ ਵੀ ਥਿੜਕਦੇ ਨੇ। ਜੋਗਾ ਸਿੰਘ ਜੋਗਾ ਸਿੰਘ ਦੀ ਸਾਖੀ ਬੜੀ ਮਸ਼ਹੂਰ ਹੈ। ਜੋਗਾ ਸਿੰਘ ਗੁਰੂ ਦਾ ਬੜਾ ਪੱਕਾ ਸਿੱਖ ਸੀ, ਬਹੁਤ ਹੀ ਸ਼ਰਧਾਵਾਨ, ਉਹ ਵੀ ਡੋਲ ਗਿਆ ਸੀ। ਕਿਸੇ ਸਟੇਜ ਦੇ ਉੱਤੇ ਮੰਨਿਆ ਜਾਂਦਾ ਕਿ ਮਹਾਬਲੀ ਬੰਦਾ ਸਿੰਘ ਬਹਾਦਰ ਉਹ ਵੀ ਆਪਣੇ ਰਸਤੇ ਤੋਂ ਡੋਲ ਗਿਆ ਸੀ, ਭਟਕ ਗਿਆ ਸੀ। ਅਨੰਦਪੁਰ ਦੀ ਜੰਗ 'ਚ ਕਈ ਸਿੰਘ ਜਿਹੜੇ ਬੜੇ ਮੁਸ਼ਕਲ ਹਾਲਾਤ ਦੇ ਵਿੱਚ ਵੀ ਗੁਰੂ ਜੀ ਨਾਲ ਲੜ ਰਹੇ ਸੀ, ਉਹ ਉਹਨਾਂ ਚੋਂ ਵੀ ਕਈ ਬੇਦਾਵਾ ਦੇ ਗਏ ਸਨ। ਇਹ ਇਨਸਾਨੀ ਮਨ ਦੀ ਹਕੀਕਤ ਹੈ। ਮਨ ਨੂੰ ਜਿੱਤਣਾ ਕੋਈ ਖੇਡ ਨਹੀਂ ਹੈ। ਦੁਨੀਆ 'ਚ ਇਹੋ ਜਿਹੇ ਬਲੀ ਬਹੁਤ ਹੀ ਥੋੜ੍ਹੇ ਹੋਏ ਹੋਣਗੇ ਜਿਨ੍ਹਾਂ ਨੇ ਆਪਣੇ ਮਨ ਨੂੰ ਇਸ ਤਰ੍ਹਾਂ ਕਾਬੂ ਕਰ ਲਿਆ, ਜਿਵੇਂ ਕੋਈ ਜਿਵੇਂ ਕਹਿੰਦੇ ਨੇ ਕਿ ਸੱਪ ਦੀ ਸਿਰੀ ਨੂੰ ਆਪਣੇ ਅੰਗੂਠੇ ਨਾਲ ਦੱਬ ਲੈਂਦਾ। ਕੋਈ ਇਹੋ ਜਿਹੀ ਖੇਡ ਨਹੀਂ ਹੈ ਮਨ ਨੂੰ ਕਾਬੂ ਕਰਨਾ। ਮਨ ਬੜੀ ਤਰਲ ਚੀਜ਼ ਹੈ।
ਇਹ ਹਿੱਲਦਾ, ਡੋਲਦਾ। ਥਿੜਕਣਾ, ਡੋਲਣਾ ਤੇ ਫਿਰ ਸੰਭਲਣਾ, ਇਹ ਇਨਸਾਨ ਦੇ ਮਨ ਦੀ ਹਕੀਕਤ ਹੈ ਤੇ ਖਾਲਸਾ ਜੀਵਨ 'ਚ ਵੀ ਇਹੋ ਜਿਹਾ ਇਸ ਤਰ੍ਹਾਂ ਹੋਇਆ ਹੋਏਗਾ ਤੇ ਹੁੰਦਾ। ਪਰ ਆਦਰਸ਼ ਉਹੀ ਹੈ ਜਿਸ ਦਾ ਜ਼ਿਕਰ ਅਸੀਂ ਪਹਿਲਾਂ ਕੀਤਾ ਹੈ। ਇਹ ਕਹਿਣਾ ਵਾਜਬ ਨਹੀਂ ਹੋਏਗਾ ਕਿ ਜੋ ਮੁੱਢਲੇ ਸਿਧਾਂਤ ਨੇ, ਜੋ ਓਰੀਜਨਲ ਪ੍ਰਿੰਸੀਪਲ ਸੀਗੇ, ਖਾਲਸਾ ਹਮੇਸ਼ਾ ਉਹਨਾਂ ਦੇ ਮੁਤਾਬਕ ਹੀ ਚੱਲਿਆ। ਇਹ ਕਹਿਣਾ ਸਹੀ ਨਹੀਂ ਹੋਏਗਾ ਕਿਉਂਕਿ ਇਨਸਾਨ ਥਿੜਕਦੇ ਨੇ, ਬਲਕਿ ਇਹ ਮੰਨਣ 'ਚ ਸਾਨੂੰ ਝਿਜਕ ਨਹੀਂ ਹੋਣੀ ਚਾਹੀਦੀ ਕਿ ਅੱਜ ਇੰਨੀਆਂ ਸਦੀਆਂ ਬਾਅਦ ਅਸੀਂ ਇੱਥੇ ਖਲੋਤੇ ਹਾਂ ਕਿ ਖਾਲਸੇ ਦੀ ਮੁੱਢਲੀ ਸੱਚਾਈ ਅਤੇ ਉੱਚ ਕਿਰਦਾਰ, ਜੋ ਕੈਰੈਕਟਰ ਸੀਗਾ, ਓਰੀਜਨਲ ਕਰੈਕਟਰ, ਉਸ ਤੇ ਚੱਲਣ ਵਾਲੇ ਸਿੰਘ ਬੜੀ ਮੁਸ਼ਕਲ ਨਾਲ ਲੱਭਣਗੇ। ਔਰ ਤੇ ਇਸ ਗੱਲ ਦੇ ਉੱਤੇ ਸਾਨੂੰ ਕੋਈ ਹੈਰਾਨੀ ਨਹੀਂ ਹੋਣੀ ਚਾਹੀਦੀ। ਹਰ ਧਰਮ ਤੇ ਹਰ ਲਹਿਰ ਨਾਲ ਇਸ ਤਰ੍ਹਾਂ ਹੁੰਦਾ ਹੈ ਤੇ ਹੁੰਦਾ ਰਹੇਗਾ। ਇਹ ਨਿਘਾਰ ਕਿਉਂ ਤੇ ਕਿਵੇਂ ਆਉਂਦੇ ਨੇ, ਇਹ ਹੁਣ ਇੱਕ ਬੜਾ ਵੱਡਾ ਤੇ ਮੁਸ਼ਕਲ ਸਵਾਲ ਹੈ ਤੇ ਸ਼ਾਇਦ ਕਿਸੇ ਕੋਲ ਵੀ ਇਹਦਾ ਜਵਾਬ ਨਹੀਂ ਹੈ। ਤੇ ਸਾਡਾ ਮਕਸਦ ਇੱਥੇ ਸਿਰਫ ਉਸ ਸਿਧਾਂਤ ਜਾਂ ਪ੍ਰਿੰਸੀਪਲ ਦੀ ਗੱਲ ਕਰਨੀ ਹੈ ਜਿਸ ਤੇ ਮੁੱਢਲਾ ਖਾਲਸਾ, ਓਰੀਜਨਲ ਖਾਲਸਾ ਖੜ੍ਹਾ ਸੀ। ਤੇਗ ਕਿਤਾਬ ਦੀਆਂ ਕਵਿਤਾਵਾਂ ਦੇ ਹਵਾਲੇ ਨਾਲ ਇਹ ਗੱਲਬਾਤ ਅਸੀਂ ਜਾਰੀ ਰੱਖਾਂਗੇ। ਅਗਲੇ ਐਪੀਸੋਡ 'ਚ ਕਿਸੇ ਹੋਰ ਪੱਖ ਤੇ ਗੱਲ ਹੋਏਗੀ। ਜੇ ਤੁਹਾਨੂੰ ਇਹ ਗੱਲਬਾਤ ਇੰਪੋਰਟੈਂਟ ਲੱਗਦੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਨੂੰ ਸ਼ੇਅਰ ਕਰੋ।